ਕਿਸਾਨਾਂ ਦਾ ਔਰ ਸਰਕਾਰ ਦਾ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਚੱਲ ਰਿਹਾ, ਪਹਿਲਾਂ ਲੰਮਾ ਸਮਾਂ ਕਿਸਾਨੀ ਅੰਦੋਲਨ ਆਪਾਂ ਦੇਖਿਆ ਦਿੱਲੀ ਦੀਆਂ ਬਰੂਹਾਂ ਤੇ ਚੱਲਿਆ, ਤੇ ਤੁਸੀਂ ਸੁਣਾ ਰਹੇ ਸੀ ਇੱਕ ਗੀਤ ਕਿ ਕਿਸਾਨੀ ਅੰਦੋਲਨ, ਉਹਦੇ ਜੇ ਕੋਈ ਦੋ ਪੈਰੇ ਤੁਹਾਡੇ ਯਾਦ ਨੇ ਨਾ, ਤੇ ਉਹ ਜ਼ਰੂਰ ਸੁਣਾਓ ਯਾਰ, ਕਿਉਂਕਿ ਸਾਡੇ ਦੇਸ਼ ਦੇ ਅੰਨਦਾਤੇ ਦੀ ਗੱਲ ਆ, ਸਾਡੀਆਂ ਜ਼ਮੀਨਾਂ ਦੀ ਨਹੀਂ ਇਕੱਲੀ, ਸਾਡੀਆਂ ਜ਼ਮੀਰਾਂ ਦੀ ਵੀ ਗੱਲ ਆ, ਤੇ ਉਹ ਗੱਲ ਜ਼ਰੂਰ ਸਾਂਝੀ ਕਰੋ।
ਉਸ ਟਾਈਮ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਚੱਲੀ ਜਾਂਦਾ ਸੀ, ਚੱਲੀ ਤਾਂ ਹੁਣ ਵੀ ਜਾਂਦਾ, ਤੇ ਉਦੋਂ ਮਤਲਬ ਇਸ ਚੀਜ਼ ਨੂੰ ਲਿਖਿਆ ਸੀ, ਬੜਾ ਦਰਦ ਦਿਖਾਇਆ ਇਹਦੇ ਚ ਕਿਸਾਨ ਦਾ। ਉਹ ਤੁਹਾਨੂੰ ਦੋ ਲਾਈਨਾਂ ਮੈਂ ਸੁਣਾ।
ਬਿਲਕੁਲ, ਜੋ ਇੱਕ ਟੱਪਾ ਦੋ, ਜਿੰਨੇ ਵੀ ਅੰਤਰਾ ਸਥਾਈ ਤੁਹਾਡੇ ਯਾਦ ਨੇ, ਸੁਣਾਓ। ਹਾਂ।
ਅੰਨਦਾਤਾ ਰੋਈ ਜਾਵੇ, ਕੋਈ ਚੁੱਪ ਨਾ ਕਰਾਵੇ। ਅੰਨਦਾਤਾ ਰੋਈ ਜਾਵੇ, ਕੋਈ ਚੁੱਪ ਨਾ ਕਰਾਵੇ, ਕੋਈ ਚੁੱਪ ਨਾ ਕਰਾਵੇ ਰੋਂਦੇ ਕਿਸਾਨ ਨੂੰ। ਤਿੰਨੇ ਖੇਤੀ ਦੇ ਕਾਨੂੰਨ ਖਾ ਗਏ ਸਾਡੀ ਜਾਨ ਨੂੰ। ਤਿੰਨੇ ਖੇਤੀ ਦੇ ਕਾਨੂੰਨ ਮਾਰ ਗਏ ਕਿਸਾਨ ਨੂੰ। ਅੰਨਦਾਤਾ ਰੋਈ ਜਾਵੇ, ਕੋਈ ਚੁੱਪ ਨਾ ਕਰਾਵੇ। ਚੱਕ ਮੋਢੇ ਉੱਤੇ ਕਹੀ ਤੁਰ ਪਿਆ ਖੇਤ ਨੂੰ, ਬੈਠਾ ਰੋਵੇ ਟਾਹਲੀ ਥੱਲੇ ਲਿਖੇ ਡਾਢੇ ਕੇਸ ਨੂੰ। ਹਾਂ। ਚੱਕ ਮੋਢੇ ਉੱਤੇ ਕਹੀ ਤੁਰ ਪਿਆ ਖੇਤ ਨੂੰ, ਬੈਠਾ ਰੋਵੇ ਟਾਹਲੀ ਥੱਲੇ ਚੱਲੇ ਡਾਢੇ ਕੇਸ ਨੂੰ। ਉੱਤੋਂ ਕਰਜ਼ੇ ਦੀ ਮਾਰ ਸਾਨੂੰ ਆਵੇ ਖਾਣ ਨੂੰ। ਤਿੰਨੇ ਖੇਤੀ ਦੇ ਕਾਨੂੰਨ ਖਾ ਗਏ ਸਾਡੀ ਜਾਨ ਨੂੰ। ਤਿੰਨੇ ਆਰਡੀਨੈਂਸ ਖਾ ਗਏ ਤੋੜ ਤੋੜ ਜਾਨ ਨੂੰ। ਅੰਨਦਾਤਾ ਰੋਈ ਜਾਵੇ, ਕੋਈ ਚੁੱਪ ਨਾ ਕਰਾਵੇ। ਸਾਰੇ ਦੇਸ ਦਾ ਕਿਸਾਨ ਬਾਰਡਰਾਂ ਤੇ ਬਹਿ ਗਿਆ, ਸੂਟ ਹਾੜੂ ਅਤੇ ਸਿਆਲੂ ਚੱਕ ਨਾਲ ਲੈ ਗਿਆ। ਵਾਹ। ਸਾਰੇ ਦੇਸ ਦਾ ਕਿਸਾਨ ਬਾਰਡਰਾਂ ਤੇ ਬਹਿ ਗਿਆ, ਸੂਟ ਹਾੜੂ ਅਤੇ ਸਿਆਲੂ ਚੱਕ ਨਾਲ ਲੈ ਗਿਆ। ਚੰਗੇ ਕੰਮ ਸੋਭਾ ਦਿੰਦੇ ਚੰਗੇ ਇਨਸਾਨ ਨੂੰ। ਤਿੰਨੇ ਖੇਤੀ ਦੇ ਕਾਨੂੰਨ ਖਾ ਗਏ ਸਾਡੀ ਜਾਨ ਨੂੰ। ਤਿੰਨੇ ਆਰਡੀਨੈਂਸ ਖਾ ਗਏ ਤੋੜ ਤੋੜ ਜਾਨ ਨੂੰ। ਅੰਨਦਾਤਾ ਰੋਈ ਜਾਵੇ, ਕੋਈ ਚੁੱਪ ਨਾ ਕਰਾਵੇ।
ਵਾਹ ਜੀ ਵਾਹ। ਸੋ ਦੋਸਤੋ, ਇਹ ਬੰਦਾ ਜੇਬ ਦਾ ਭਾਵੇਂ ਗਰੀਬ ਹੋਊਗਾ ਯਾਰ, ਤੇ ਦਿਲ ਦਾ ਬੜਾ ਅਮੀਰ ਆ। ਤੁਸੀਂ ਦੇਖੋ ਕਲਮ ਇਹਦੀ ਕਿੰਨੀ ਅਮੀਰ ਆ ਤੇ ਕਿੰਨੇ ਵਧੀਆ ਇਹਨੇ ਸ਼ਬਦ ਪਰੋਏ ਨੇ ਤੇ ਅੰਨਦਾਤੇ ਦੀ ਸਥਿਤੀ ਨੂੰ ਇਹਨੇ ਆਪਣੇ ਕਲਮ ਰਾਹੀਂ ਆਪਣੇ ਸ਼ਬਦਾਂ 'ਚ ਬਿਆਨ ਕੀਤਾ। ਜੇਕਰ ਚੰਗਾ ਲੱਗਿਆ, ਕਿਸਾਨੀ ਨੂੰ ਪਿਆਰ ਕਰਦੇ ਹੋ, ਕਿਸਾਨ ਨੂੰ ਪਿਆਰ ਕਰਦੇ ਹੋ, ਅੰਨਦਾਤੇ ਨੂੰ ਪਿਆਰ ਕਰਦੇ ਹੋ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੀਰ ਦੀਆਂ ਗੱਲਾਂ ਨੇ ਜਿਹੜੀਆਂ, ਜਿਹੜੇ ਇਹਦੇ ਅਲਫਾਜ਼ ਨੇ, ਉਹ ਹਰ ਇੱਕ ਕੰਨ ਤੱਕ ਪਹੁੰਚ ਜਾਣ। ਅੰਨਦਾਤੇ ਦੇ ਹਾਲਾਤਾਂ ਦੀ ਜਿਹੜੀ ਕਹਾਣੀ ਆ, ਉਹ ਸਰਕਾਰਾਂ ਦੇ ਕੰਨਾਂ ਤੱਕ ਵੀ ਪਹੁੰਚੇ। ਸੋ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਦੇ ਫੇਰ ਸਮਾਂ ਲੱਗਿਆ, ਢੇਰ ਸਾਰੀਆਂ ਗੱਲਾਂ ਕਰਾਂਗੇ।
ਤੁਹਾਡਾ ਵੀ ਬਹੁਤ ਬਹੁਤ।